ਇਸ ਬੰਦੇ ਨੂੰ ਮਿਲੀ ਬਾਈ ਜੰਗਲ ਦੇ ਵਿੱਚ ਇੱਕ ਛੋਟੀ ਜਿਹੀ ਸੁਰੰਗ। ਦੇਖੋ, ਇਹ ਬੰਦਾ ਇਹਦੇ ਅੰਦਰ ਪਹੁੰਚ ਗਿਆ ਕੈਮਰਾ ਲੈ ਕੇ। ਦੇਖੋ ਕਿੰਨੀ ਤੰਗ ਜਗ੍ਹਾ, ਖੜਨ ਨੂੰ ਤਾਂ ਵੈਸੇ ਜਗ੍ਹਾ ਹੈ ਨਹੀਂ ਇੱਥੇ, ਖੜ ਕੇ ਜਾਇਆ ਨਹੀਂ ਜਾ ਸਕਦਾ, ਪਰ ਬੰਦਾ ਪਤਾ ਨਹੀਂ ਕਿਵੇਂ ਚੱਲ ਰਿਹਾ। ਦੇਖੋ ਅੱਗੇ ਅੱਗੇ ਕਿੰਨੀ ਤੰਗ ਜਗ੍ਹਾ। ਕੀ ਲੱਗਦਾ ਬਾਈ ਤੁਹਾਨੂੰ ਵੀ ਇਹ ਬੰਦਾ ਕਿਵੇਂ ਚੱਲ ਰਿਹਾ? ਹੋ ਸਕਦਾ ਵੀ ਝੁੱਕ ਕੇ ਜਾ ਰਿਹਾ ਹੋਵੇ, ਕਿਉਂਕਿ ਖੜਨ ਦੇ ਲਾਇਕ ਜਗ੍ਹਾ ਆਪਾਂ ਨੂੰ ਦਿਖਾਈ ਦੇ ਰਹੀ ਹੈ ਵੀ ਹੈ ਨਹੀਂ। ਤੇ ਸੁਰੰਗ ਪਤਾ ਨਹੀਂ ਕਿਸ ਚੀਜ਼ ਦੀ ਆ। ਦੇਖੋ ਕਿੰਨਾ ਖੌਫ ਆਉਂਦਾ, ਮਤਲਬ ਇੱਕ ਡਰ ਜਿਹਾ ਲੱਗਦਾ ਵੀ ਯਾਰ ਅੰਦਰ ਕੋਈ ਜਾਨਵਰ ਵੀ ਹੋ ਸਕਦਾ ਨਾ। ਦੇਖੋ ਕਿਵੇਂ ਅੱਗੇ ਜਾਈ ਜਾ ਰਿਹਾ, ਜਾਈ ਜਾ ਰਿਹਾ। ਅੰਦਰ ਤਾਂ ਉਹੀ ਸਾਹ ਲੈਣਾ ਮੁਸ਼ਕਲ ਹੋ ਜਾਂਦਾ। ਦੇਖੋ ਕਿੰਨੀ ਤੰਗ ਜਗ੍ਹਾ ਆਉਂਦੀ ਆ। ਦੇਖੋ ਆ ਸ਼ਾਇਦ ਸਾਈਡ ਤੇ ਲਾਈਨਾਂ ਵੀ ਲੱਗੀਆਂ, ਸੌਰੀ ਪਈਆਂ ਹੋਈਆਂ ਨੇ ਲਾਈਨਾਂ ਵੀ। ਹੋ ਸਕਦਾ ਵੀ ਪਹਿਲਾਂ ਇੱਥੇ ਕੋਈ ਕੰਮ ਕੁੰਮ ਚੱਲਿਆ ਹੋਵੇ ਹਨਾ, ਜਾਂ ਕੋਈ ਕੋਲੇ ਦੀ ਖਾਨ ਹੋ ਸਕਦੀ ਹੈ। ਬਾਕੀ ਤੁਹਾਨੂੰ ਕੀ ਲੱਗਦਾ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਆਹ ਦੇਖੋ ਲਾਈਨਾਂ ਪਾਈਆਂ ਹੋਈਆਂ। ਯਾਰ ਇੰਨੀ ਤੰਗ ਜਗ੍ਹਾ ਕਿਵੇਂ ਜਾ ਰਿਹਾ ਬੰਦਾ।